ਇਹ ਅੱਠ ਸੌ ਪਚਵੰਜਾ ਟਰੈਕਟਰ ਹੈ, ਜਿਹਦਾ ਕੱਦੂ ਤੋਂ ਬਾਅਦ ਕੰਮ ਨਹੀਂ ਕਰਾਇਆ ਸੀਗਾ ਵੀਰ ਨੇ, ਤੇ ਇਹਦਾ ਹੁਣ ਬੈਰਿੰਗ ਟੁੱਟ ਗਿਆ। ਬੈਰਿੰਗ ਟੁੱਟਣ ਨਾਲ ਦੇਖ ਲਓ, ਸੱਤ ਤੋਂ ਅੱਠ ਲੀਟਰ ਗੇਅਰ ਦਾ ਤੇਲ ਡੁੱਲ੍ਹ ਗਿਆ। ਮੱਖਣ ਮਿਸਤਰੀ ਕੋਲ ਹੈਗੀ ਹੈ ਗੰਨ, ਜਿਹੜੀ ਕਿ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਆਹ ਨਟ ਬੋਲਟ ਖੋਲ੍ਹ ਦਿੰਦੀ ਹੈ। ਇਲੈਕਟ੍ਰਿਕ ਗੰਨ ਹੈ। ਤੇ ਹੁਣ ਟਾਇਰ ਕੱਢਣ ਤੋਂ ਬਾਅਦ ਐਕਸਲ ਕੱਢਿਆ ਜਾਊਗਾ। ਸਾਰਾ ਚੱਕਾ ਲਿਬੜ ਗਿਆ ਹੈ ਤੇ ਇੱਕ ਪਾਸੇ ਤੜ ਦੇਣੀ ਪੈਂਦੀ ਹੈ ਜਦੋਂ ਇਹ ਕੱਢਣਾ ਪੈਂਦਾ, ਕਿਉਂਕਿ ਨਟਾਂ ਦੇ ਵਿੱਚ ਥੋੜ੍ਹਾ ਜਿਹਾ ਜਾਮ ਹੋ ਜਾਂਦਾ ਹੱਬ ਦੇ ਵਿੱਚ। ਪਿਛਲਾ ਟਾਇਰ ਪਿਛਲਾ ਟਾਇਰ ਵੀ ਹੈਂਡਲ ਕਰਨਾ ਸੌਖੀ ਗੱਲ ਨਹੀਂ ਹੈਗੀ। ਇਹਨੂੰ ਸਾਂਭਣ ਵਾਸਤੇ ਵੀ ਬੰਦੇ 'ਚ ਸਪੈਸ਼ਲ ਤਰ ਤਜਰਬਾ ਹੋਣਾ ਚਾਹੀਦਾ। ਅੱਧੀ ਜਿੰਮ ਤਾਂ ਮਿਸਤਰੀਆਂ ਦੀ ਦੁਕਾਨ ਦੇ ਵਿੱਚ ਹੀ ਹੋ ਜਾਂਦੀ ਹੈ, ਇੰਨਾ ਭਾਰੀ ਸਮਾਨ ਹੁੰਦਾ। ਇਹ ਦੇਖ ਲਓ, ਟਾਇਰ ਇਕੱਲੇ ਮਿਸਤਰੀ ਨੇ ਚੱਕ ਕੇ ਸਾਈਡ 'ਤੇ ਲਾ ਦੇਣਾ, ਲਿਬੜਿਆ ਤਿਬੜਿਆ ਜਿਵੇਂ ਦਾ ਟਾਇਰ ਹੈ। ਉਸ ਤੋਂ ਬਾਅਦ ਅਗਲਾ ਪ੍ਰੋਸੈਸ ਸ਼ੁਰੂ ਹੁੰਦਾ। ਅਗਲੇ ਪ੍ਰੋਸੈਸ ਦੇ ਵਿੱਚ ਸਭ ਤੋਂ ਪਹਿਲਾਂ ਇਹਦੀ ਫਿਟਿੰਗ ਖੋਲ੍ਹੀ ਜਾਊਗੀ, ਜਿਹੜੀ ਕਿ ਆਹ ਦੇਖੋ ਉਰੇ ਤੋਂ ਲੀਕ ਹੈ ਇਹ। ਆਹ ਚਾਰ ਨਟ ਲੱਗੇ ਹੋਏ ਨੇ। ਐਕਸਲ ਦਾ ਬੈਰਿੰਗ ਹੁੰਦਾ, ਸਾਈਜ਼ ਸੂਜ ਵੀ ਹੋਣਾ। ਸੀਲ ਪਹਿਲਾਂ ਖਰਾਬ ਹੋਈ ਹੋਊਗੀ, ਉਹ ਤੋਂ ਬਾਅਦ ਬੈਰਿੰਗ ਦੇ ਵਿੱਚ ਗਾਰਾ ਜਾਂ ਮਿੱਟੀ ਚਲੇ ਜਾਂਦੀ ਹੈ, ਜਿਸ ਕਾਰਨ ਇਹ ਲੀਕ ਹੋ ਜਾਂਦਾ। ਲੀਕ ਹੋਣ ਤੋਂ ਬਾਅਦ ਦੇਖੋ ਕਿੰਨਾ ਤੇਲ ਡੁੱਲ੍ਹ ਚੁੱਕਿਆ। ਥੱਲੇ ਆਪਾਂ ਪਹਿਲਾਂ ਇਹਦੇ ਪੀਪੀ ਰੱਖਦੇ ਹਾਂ, ਅਤੇ ਮਿਸਤਰੀ ਕਹਿੰਦਾ ਨਹੀਂ, ਪੀਪੀ ਰੱਖਣ ਤੋਂ ਪਹਿਲਾਂ ਇੱਕ ਕੱਪੜਾ ਜ਼ਰੂਰ ਰੱਖਿਆ ਜਾਵੇ ਥੱਲੇ, ਤਾਂ ਜੋ ਗੰਦ ਨਾ ਪਵੇ ਦੁਕਾਨ ਦੇ ਵਿੱਚ। ਹੁਣ ਆਹ ਡੰਡਾ ਖੋਲ੍ਹਣਾ ਪਊਗਾ, ਡੰਡੇ ਖੋਲ੍ਹਣ ਤੋਂ ਬਾਅਦ ਮਰਗਾੜ ਦੀ ਵਾਰੀ ਆਊਗੀ। ਪੂਰੀ ਵੀਡੀਓ ਮੇਰੀ YouTube 'ਤੇ ਹੈਗੀ ਹੈ, ਤੁਸੀਂ ਉੱਥੇ ਜਾ ਕੇ ਵੀ ਦੇਖ ਸਕਦੇ ਹੋ। ਅਤੇ ਮਿਸਤਰੀ ਦੇ ਕੋਲ ਕੰਮ ਜ਼ਿਆਦਾ ਹੋ ਜਾਂਦਾ ਸੀਜ਼ਨ ਦੇ ਵਿੱਚ, ਇਸ ਲਈ ਉਹਨੇ ਕੱਛੇ ਦੇ ਵਿੱਚ ਇਹ ਕੰਮ ਕਰ ਰਿਹਾ। ਕੱਛਾ ਤਾਂ ਚਲੋ ਖੋਲ੍ਹਤਾ, ਹੁਣ ਉਹ ਦੂਆ ਪਾਸੇ ਲੰਘ ਗਿਆ। ਆਹ ਸਾਈਡ 'ਤੇ ਚੱਕਾ ਦੇਖ ਲਓ ਕੀ ਹਾਲ ਹੋਇਆ। ਇਸ ਲਈ ਮੈਂ ਤਾਂ ਕਹਿੰਦਾ ਵੀ ਤੁਹਾਨੂੰ ਵੀ ਪਹਿਲਾਂ ਪਹਿਲਾਂ ਚੱਕੇ ਨੂੰ ਗਰੀਸ ਜ਼ਰੂਰ ਕਰਾਓ ਜਦੋਂ ਕੱਦੂ ਕਰਨ ਤੋਂ ਬਾਅਦ। ਆਹ ਦੇਖੋ ਬੈਰਿੰਗ ਦਾ ਕੀ ਹਾਲ ਹੋਇਆ, ਜਮਾਂ ਹੀ ਟੁੱਟ ਗਿਆ। ਅਤੇ ਬੈਰਿੰਗ ਹੁਣ ਨਵਾਂ ਪਊਗਾ। ਸੀਲ ਸਾਈਜ਼ ਕਰਾਉਣ ਵਾਸਤੇ ਖਰਾਦੀ ਕੋਲ ਲਿਜਾ ਰਹੇ ਹਾਂ, ਖਰਾਦੀ ਤੋਂ ਲਿਆ ਕੇ ਬਾਅਦ 'ਚ ਇਹਨੂੰ ਫਿੱਟ ਕੀਤਾ ਜਾਊਗਾ।